ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਮਹਿਲਾ ਚੌਥਾ। ਆਦਿ ਪੁਰਖ ਅਪਰੰਪਰ ਆਪੇ, ਆਪੇ ਥਾਪੇ ਥਾਪ ਉਥਾਪੇ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਸ਼ੋਭਾ ਪਾਵਨਿਆ। ਹਉ ਵਾਰੀ ਜੀਉ ਵਾਰੀ, ਨਿਰੰਕਾਰੀ ਨਾਮ ਧਿਆਵਨਿਆ। ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ, ਗੁਰਮੁਖ ਅਲਖ ਲਖਾਵਨਿਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਗੁਰਤਾ ਗੱਦੀ ਤੇ ਸੁਭਾਏ ਮਾਨ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਆਓ ਉਸ ਮਾਲਕ ਦੇ ਰਹਿਮਤ ਦੇ ਪਾਤਰ ਬਣਦੇ ਹੋਏ ਆਪਣੀਆਂ ਮਨੋਬਿਰਤੀਆਂ ਇਕਾਗਰ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਾ ਯਤਨ ਕਰੀਏ ਜੀ। ਵਿਚਾਰ ਆਰੰਭਣ ਤੋਂ ਪਹਿਲਾਂ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਝ ਰਾਗ ਦੇ ਅੰਦਰ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਿਰਪਾ ਕਰਕੇ ਉਪਦੇਸ਼ ਦੇ ਰਹੇ ਨੇ।
ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਣਾ, ਉਹਨਾਂ ਤੋਂ ਕੁਰਬਾਨੇ ਜਾਣਾ ਜਿਹੜੇ ਨਿਰਾਕਾਰ ਪਰਮਾਤਮਾ ਦਾ, ਅਕਾਲ ਪੁਰਖ ਦਾ ਨਾਮ ਸਿਮਰਦੇ ਨੇ। ਉਹ ਮਾਲਕ ਜਿਹੜਾ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ ਤੇ ਆਕਾਰ ਤੋਂ ਰਹਿਤ ਵੀ ਹੈ। ਜਿਹੜੇ ਉਸ ਮਾਲਕ ਦੇ ਨਾਲ ਭਾਵਨਾ ਬਣਾ ਕੇ ਜੁੜਦੇ ਨੇ, ਜਿਹੜੇ ਉਹਨੂੰ ਸਿਮਰਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਣਾ। ਤਿਸ ਰੂਪ ਨਾ ਰੇਖਿਆ ਘਟ ਘਟ ਦੇਖਿਆ, ਗੁਰਮੁਖ ਲੱਖ ਲਖਾਵਣਿਆ। ਰਹਾਉ। ਜਿਸ ਦੀ ਕੋਈ ਰੂਪ ਰੇਖਾ ਨਹੀਂ, ਤੇ ਜੇਕਰ ਅਸੀਂ ਆਖੀਏ ਤੇ ਉਹ ਹਰ ਇੱਕ ਸਰੀਰ ਦੇ ਵਿੱਚ ਰਮਿਆ ਹੋਇਆ ਹੈ, ਸਭਨਾਂ ਦੇ ਅੰਦਰ ਹੈ। ਪਰ ਇਸ ਗੱਲ ਦਾ ਪਤਾ ਕਿਵੇਂ ਲੱਗਣਾ ਹੈ? ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਹੀ ਉਸ ਆਦ੍ਰਿਸ਼ਟ ਪਰਮਾਤਮਾ ਨੂੰ ਸਮਝਿਆ ਜਾ ਸਕਦਾ ਹੈ, ਜਿਹੜਾ ਦਿਸਦਾ ਨਹੀਂ, ਜਿਹੜਾ ਨਜ਼ਰ ਨਹੀਂ ਆਉਂਦਾ, ਜਿਸ ਦੀਆਂ ਰਹਿਮਤਾਂ ਨੂੰ, ਜਿਸ ਦੀਆਂ ਬਖਸ਼ਿਸ਼ਾਂ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਜਿਸ ਦੀ ਹੋਂਦ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਮਾਲਕ ਹਰ ਇੱਕ ਜਗ੍ਹਾ ਤੇ ਵਸਦਾ ਹੈ। ਸੱਚ ਇਹ ਹੈ ਗੁਰੂ ਪਿਆਰਿਓ, ਜਿਸ ਨੇ ਜੀਵਨ ਦੇ ਵਿੱਚ ਚੰਗਿਆਈ ਖੱਟਣੀ ਹੈ ਨਾ, ਜਿਸ ਨੇ ਜੀਵਨ ਦੇ ਵਿੱਚ ਚੰਗੇ ਰਸਤੇ ਤੇ ਚੱਲਣਾ ਹੈ, ਉਹਦੇ ਵਾਸਤੇ ਤੇ ਹਰ ਇੱਕ ਜਗ੍ਹਾ ਤੇ ਮਾਲਕ ਸੁਭਾਏਮਾਨ ਹੈ, ਉਹਨੂੰ ਦੇਖ ਰਿਹਾ ਹੈ। ਹਰ ਇੱਕ ਹਿਰਦੇ ਦੇ ਅੰਦਰ ਵੀ ਹੈ। ਉਹ ਕਿਸੇ ਦਾ ਹਿਰਦਾ ਦਿਖਾਉਣ ਤੋਂ ਪਹਿਲਾਂ, ਕਿਸੇ ਨੂੰ ਦੁਖੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇਗਾ। ਕਿਉਂ? ਕਿਉਂਕਿ ਸਭਨਾਂ ਅੰਦਰ ਮਾਲਕ ਦੀ ਜੋਤ ਹੈ, ਉਸ ਨੂੰ ਪਛਾਣਦਾ ਹੈ। ਤੇ ਜਿਸ ਦਾ ਕੋਈ ਇਸ ਰਸਤੇ ਤੇ ਵਾਹ ਵਾਸਤਾ ਨਹੀਂ, ਜਿਹੜਾ ਕੋਈ ਧਰਮ ਵਾਲੇ ਰਸਤੇ ਤੇ ਆਉਣਾ ਹੀ ਨਹੀਂ ਚਾਹੁੰਦਾ, ਜਿਹੜਾ ਜ਼ਿੰਦਗੀ ਵਿੱਚ ਪਾਪ ਹੀ ਕਰਨਾ ਚਾਹੁੰਦਾ ਹੈ, ਜਿਸ ਨੇ ਸੱਚ ਵਾਲੇ ਪਾਸੇ ਜੁੜਨਾ ਹੀ ਨਹੀਂ, ਉਹ ਉਸ ਮਾਲਕ ਨੂੰ ਨੇੜੇ ਜਾਣਦਾ ਨਹੀਂ ਹੈ, ਰੱਬ ਕਿੱਥੇ ਵੇਖਦਾ ਹੈ। ਪਰ ਕਹਿੰਦੇ ਉਸ ਬਾਣੀ ਦੇ ਨਾਲ ਜੁੜ ਕੇ, ਗੁਰੂ ਦੀ ਮੱਤ ਲੈ ਕੇ, ਗੁਰਮੁਖ ਬਣ ਕੇ ਆਦ੍ਰਿਸ਼ਟ ਮਾਲਕ ਦੇ ਨਾਲ ਸਾਂਝ ਪਾਈ ਜਾ ਸਕਦੀ ਹੈ, ਜਿਹੜਾ ਮਾਲਕ ਸਾਰੀਆਂ ਥਾਵਾਂ ਤੇ ਰਮਿਆ ਹੋਇਆ ਹੈ। ਆਦ ਪੁਰਖ ਅਪਰੰਪਰ ਆਪੇ, ਆਪੇ ਥਾਪੇ ਥਾਪ ਉਥਾਪੇ। ਜਿਹੜਾ ਆਪ ਹੀ ਸਾਰੀਆਂ ਥਾਵਾਂ ਤੇ ਵਿਆਪਕ ਹੈ, ਜਿਸ ਦਾ ਕੋਈ ਪਾਰਲਾ ਬੰਨਾ ਲੱਭ ਕੋਈ ਨਹੀਂ ਸਕਦਾ। ਜਿਹੜਾ ਉਹ ਪੁਰਖ ਜਿਸ ਨੇ ਸਭ ਕੁਝ ਬਣਾਇਆ ਤੇ ਉਸ ਦੇ ਵਿੱਚ ਬਣਾ ਕੇ ਆਪ ਰਮਿਆ ਹੋਇਆ ਹੈ, ਜਿਹੜਾ ਮੁੱਢ ਤੋਂ ਹੈ, ਉਸ ਦਾ ਪਾਰਲਾ ਪਾਸਾ ਲੱਭ ਨਹੀਂ ਸਕਦਾ। ਤੇ ਕਹਿੰਦੇ ਉਸ ਮਾਲਕ ਨੇ ਐਸੀ ਕਿਰਪਾ ਕੀਤੀ ਹੈ, ਕਹਿੰਦੇ ਉਹ ਆਪ ਹੀ ਜਗਤ ਨੂੰ ਰਚਦਾ ਹੈ, ਆਪ ਹੀ ਇਸ ਨੂੰ ਪੈਦਾ ਕਰਦਾ ਤੇ ਆਪ ਹੀ ਉਹਨੂੰ ਨਾਸ਼ ਕਰਦਾ ਹੈ। ਆਪੇ ਥਾਪੇ ਥਾਪ ਉਥਾਪੇ, ਉਹਦੇ ਤੋਂ ਬਿਨਾਂ ਕਿਸੇ ਦੇ ਹੱਥ ਵਸ ਕੁਛ ਨਹੀਂ ਹੈ। ਤੇ ਗੁਰੂ ਪਿਆਰਿਓ, ਇਨਸਾਨ ਇਹ ਗੱਲ ਭੁੱਲ ਜਾਂਦਾ ਹੈ ਕਿ ਮਾਲਕ ਦਾ ਹੁਕਮ ਵਰਤ ਰਿਹਾ ਹੈ। ਜਿਸ ਦਿਨ ਦੁਨੀਆ ਤੋਂ, ਸੰਸਾਰ ਤੋਂ ਇਨਸਾਨ ਜਾਂਦਾ ਹੈ, ਉਸ ਦਿਨ ਤੇ ਰੱਬ ਨੂੰ ਉਲਾਂਭੇ ਦੇ ਦਿੱਤੇ ਜਾਂਦੇ ਨੇ, ਤੂੰ ਆ ਸਾਡੇ ਨਾਲ ਕੀ ਕਰ ਦਿੱਤਾ ਹੈ? ਕਿਉਂ? ਜਿਸ ਦਿਨ ਸਾਨੂੰ ਘਾਟਾ ਲੱਗਿਆ, ਨੁਕਸਾਨ ਲੱਗਿਆ, ਉਸ ਦਿਨ ਅਸੀਂ ਦੋਸ਼ੀ ਰੱਬ ਨੂੰ ਠਹਿਰਾ ਦਿੱਤਾ। ਹੋਰ ਜ਼ਿੰਦਗੀ ਦੇ ਮੋੜ ਤੇ ਚੱਲਦਿਆਂ ਹੋਇਆਂ ਅਸੀਂ ਆਪਣੀ ਸਿਆਣਪ ਨਾਲ ਕੁਝ ਵੀ ਕੀਤਾ ਹੈ, ਜਿੱਥੇ ਸਾਨੂੰ ਨੁਕਸਾਨ ਹੋਇਆ ਉੱਥੇ ਉਹ ਮਾਲਕ ਦੋਸ਼ੀ ਹੈ, ਤੇ ਜਿੱਥੇ ਸਾਨੂੰ ਲਾਭ ਹੋ ਗਿਆ ਹੈ, ਅਸੀਂ ਕੁਝ ਪ੍ਰਾਪਤੀ ਕਰ ਲਈ ਹੈ, ਉੱਥੇ ਇਹ ਸਭ ਕੁਝ ਅਸੀਂ ਕੀਤਾ ਹੈ। ਤੇ ਗੁਰੂ ਪਾਤਸ਼ਾਹ ਜੀ ਸਾਨੂੰ ਇਹ ਰਹਿਮਤ ਕਰਦਿਆਂ ਸਮਝਾਉਂਦੇ ਨੇ, ਕਹਿੰਦੇ ਉਹ ਆਪ ਹੀ ਪੈਦਾ ਕਰਨ ਵਾਲਾ ਹੈ, ਉਹ ਆਪ ਹੀ ਉਹਦੇ ਹੁਕਮ ਦੇ ਵਿੱਚ ਹੀ ਜੀਵ ਨਾਸ਼ ਹੁੰਦਾ ਹੈ। ਅਸਲ ਵਿੱਚ ਜਿਸ ਦਿਨ ਕੋਈ ਸੰਸਾਰ ਤੇ ਆਇਆ, ਤੂੰ ਬਹੁਤ ਜ਼ਿਆਦਾ ਖੁਸ਼ ਹੁੰਨਾ ਹੈ, ਉਸ ਦਿਨ ਤੈਨੂੰ ਇੰਜ ਕੋਈ ਨਹੀਂ ਲੱਗਦਾ ਵੀ ਇਹ ਦਾਤ ਵੀ ਮੈਨੂੰ ਮਾਲਕ ਨੇ ਦਿੱਤੀ ਹੈ। ਇੰਜ ਲੱਗਦਾ ਵੀ ਇਹ ਤੇ ਮੇਰੇ ਘਰ ਪ੍ਰਾਪਤ ਹੋਈ ਹੈ ਤੇ ਇਹਦੇ ਵਿੱਚ ਇਹਦਾ ਸੰਸਾਰ ਤੇ ਆਉਣਾ ਜਾਂ ਇਹ ਦਾਤ ਮੈਨੂੰ ਮਿਲੀ ਹੈ ਤੇ ਇਹਦੇ ਵਿੱਚ ਮੇਰਾ ਬਹੁਤ ਵੱਡਾ ਕੋਈ ਅਹਿਮ ਰੋਲ ਹੈ। ਨਹੀਂ ਸੱਜਣਾ, ਅਸਲ ਵਿੱਚ ਜਦੋਂ ਕਿਸੇ ਦੇ ਜਨਮ ਦੀ ਗੱਲ ਕੀਤੀ ਤੇ ਤਾਂ ਵੀ ਮਾਲਕ ਨੇ ਆਖਿਆ, ਜਾ ਤਿਸ ਭਾਣਾ ਤਾਂ ਜੰਮਿਆ, ਜੇ ਉਹਦਾ ਹੁਕਮ ਹੋਇਆ ਤੇ ਦੁਨੀਆ ਤੇ ਆਇਆ, ਤੂੰ ਕਿਹੜੇ ਭੁਲੇਖੇ ਦੇ ਵਿੱਚ ਪੈ ਗਿਆ? ਜਿਸ ਦਿਨ ਦੁਨੀਆ ਤੋਂ ਜਾਣ ਦੀ ਗੱਲ ਆਈ, ਉਸ ਦਿਨ ਤੇ ਚਲੋ ਇਹ ਸ਼ਬਦ ਵਰਤਿਆ ਹੀ ਜਾਂਦਾ ਹੈ ਕਿ ਉਸ ਮਾਲਕ ਨੂੰ ਮਨਜ਼ੂਰ ਸੀ, ਉਸ ਰੱਬ ਨੇ ਚੰਗਾ ਨਹੀਂ ਕੀਤਾ। ਜਿਸ ਦਿਨ ਕੋਈ ਦੁਨੀਆ ਤੇ ਆਇਆ, ਉਸ ਦਿਨ ਵੀ ਤੂੰ ਖੁਸ਼ੀ ਦੇ ਵਿੱਚ ਇੰਨਾ ਬਾਹਰ ਹੋ ਗਿਆ, ਤੂੰ ਉਸ ਮਾਲਕ ਦਾ ਸ਼ੁਕਰ ਨਹੀਂ ਕੀਤਾ। ਪਰ ਜਦੋਂ ਇਹ ਗੱਲਾਂ ਮਨ ਵਿੱਚ ਆ ਜਾਣ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਜੇ ਤੈਨੂੰ ਸਮਝ ਪੈ ਜਾਏ ਨਾ, ਜਨਮ ਦੇਣ ਵਾਲਾ ਤੇ ਨਾਸ਼ ਕਰਨ ਵਾਲਾ ਵੀ ਉਹ ਮਾਲਕ ਹੈ, ਜਿਸ ਨੇ ਮੇਰੀ ਹੋਂਦ ਨੂੰ ਘੜਿਆ, ਜਿਸ ਨੇ ਮੇਰੀ ਹੋਂਦ ਨੂੰ ਖਤਮ ਕੀਤਾ। ਸਭ ਤੋਂ ਵੱਡਾ ਤੇ ਉਹੀ ਹੈ ਨਾ ਜਿਹੜਾ ਬਣਾ ਦਿੰਦਾ ਹੋਵੇ ਜਾਂ ਉਹ ਨਾਸ਼ ਕਰ ਦਿੰਦਾ ਹੋਵੇ। ਹੋਰ ਸੰਸਾਰ ਵਿੱਚ ਕਹਿੰਦੇ ਕਿਸੇ ਦੀ ਕੀ ਅਹਿਮੀਅਤ ਹੈ? ਜਿਹੜਾ ਬਣਾਉਣ ਵਾਲਾ ਉਹ ਸਮਰੱਥ ਹੈ ਤੇ ਨਾਸ਼ ਕਰਨ ਵਾਲਾ ਉਹ ਸਮਰੱਥ ਹੈ। ਇਸ ਕਰਕੇ ਉਹਦੇ ਨਾਲ ਜੁੜ ਜਿਸ ਨੇ ਦੁਨੀਆ ਵਿਖਾਈ ਤੇ ਜਿਸ ਨੇ ਦੁਨੀਆ ਤੋਂ ਲੈ ਜਾਣਾ ਹੈ। ਫਿਰ ਜਿਸ ਨੇ ਤੈਨੂੰ ਸੰਸਾਰ ਵਿਖਾਇਆ ਹੋਵੇ, ਜਿਸ ਨੇ ਤੈਨੂੰ ਸੰਸਾਰ ਤੋਂ ਲੈ ਕੇ ਜਾਣਾ ਹੋਵੇ, ਉਹ ਤੈਨੂੰ ਸੰਸਾਰ ਵਿੱਚ ਵਿਚਰਨ ਦੇ ਢੰਗ ਵੀ ਸਿਖਾਏਗਾ, ਦੁਨੀਆ ਵਿੱਚ ਵਿਚਰਨਾ ਕਿਵੇਂ ਹੈ। ਕਿਉਂ? ਜਿਹੜਾ ਤੈਨੂੰ ਦੁਨੀਆ ਦਿਖਾ ਸਕਦਾ ਹੈ, ਜਿਹੜਾ ਤੇਰਾ ਤੈਨੂੰ ਦੁਨੀਆ ਤੋਂ ਲੈ ਕੇ ਜਾ ਸਕਦਾ ਹੈ, ਉਹ ਆਪਣਾ ਗਿਆਨ ਦੇ ਕੇ ਤੈਨੂੰ ਇਹ ਵੀ ਸਮਝਾ ਰਿਹਾ ਹੈ ਤੂੰ ਕੀ ਕਰਨ ਵਾਸਤੇ ਆਇਆ ਹੈ ਤੇ ਕਿੰਨਾ ਸਮਾਂ ਤੇਰੇ ਕੋਲ ਹੈ ਤੇ ਤੂੰ ਕੀ ਕਰਕੇ ਦੁਨੀਆ ਤੋਂ ਜਾਣਾ ਹੈ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਸ਼ੋਭਾ ਪਾਵਨਿਆ।
ਕਹਿੰਦੇ ਸਭਨਾਂ ਦੇ ਅੰਦਰ ਉਹ ਮਾਲਕ ਆਪ ਹੀ ਵਰਤਦਾ ਹੈ, ਪਰ ਅਸਲ ਦੇ ਵਿੱਚ ਸ਼ੋਭਾ ਉਹ ਪ੍ਰਾਪਤ ਕਰਦੇ ਨੇ, ਮਾਣ ਸਨਮਾਨ ਉਹਨਾਂ ਨੂੰ ਮਿਲਦਾ ਹੈ ਜਿਹੜੇ ਉਸ ਮਾਲਕ ਦੇ ਘਰ ਨਾਲ ਜੁੜਦੇ ਨੇ, ਜਿਹੜੇ ਗੁਰੂ ਦੀ ਮੱਤ ਲੈ ਕੇ ਗੁਰੂ ਦੇ ਰਸਤੇ ਤੇ ਚੱਲਦੇ ਨੇ, ਮਾਣ ਸਨਮਾਨ ਸ਼ੋਭਾ ਇੱਜ਼ਤ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਤੂੰ ਦਇਆਲ ਕਿਰਪਾਲ ਪ੍ਰਭ ਸੋਈ, ਤੁਧ ਬਿਨ ਦੂਜਾ ਅਵਰ ਨ ਕੋਈ। ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ। ਤੂੰ ਦਇਆਲ, ਤੂੰ ਦਇਆ ਕਰਨ ਵਾਲਾ ਹੈ, ਤੂੰ ਕਿਰਪਾ ਕਰਨ ਵਾਲਾ ਹੈ, ਪ੍ਰਭੂ ਤੂੰ ਆਪ ਹੀ ਹੈ ਮੇਰੇ ਵਾਸਤੇ ਤੇ ਦਿਆਲੂ ਕਿਰਪਾਲੂ ਤੂੰ ਆਪ ਹੀ ਹੈ। ਸੱਚ ਹੈ, ਜਿਹੜਾ ਦਇਆ ਕਰਨ ਵਾਲਾ ਹੋਵੇ ਤੇ ਉਹ ਸਾਨੂੰ ਵੀ ਦਇਆ ਕਰਨੀ ਸਿਖਾਉਂਦਾ ਹੈ। ਜਿਹੜਾ ਆਪ ਕਿਰਪਾਲੂ ਹੋਵੇ ਉਹ ਸਾਡੇ ਅੰਦਰ ਵੀ ਉਹ ਤਰਸ ਵਾਲੇ ਗੁਣ ਪੈਦਾ ਕਰਦਾ ਹੈ। ਤੂੰ ਕਿਸੇ ਤੇ ਦਇਆ ਕਿਵੇਂ ਕਰਨੀ ਆ, ਕੇਵਲ ਪੜ੍ਹਨ ਤੱਕ ਸੀਮਤ ਨਹੀਂ ਮਾਲਕਾ, ਤੂੰ ਦਇਆ ਦਾ ਘਰ ਹੈ, ਤੂੰ ਕਿਰਪਾ ਦਾ ਘਰ ਹੈ, ਤੂੰ ਦਿਆਲੂ ਹੈ, ਤੂੰ ਕਿਰਪਾਲੂ ਹੈ, ਪੜ੍ਹਨ ਤੱਕ ਨਹੀਂ। ਜੇ ਉਹ ਦਇਆਲ ਹੈ, ਉਹ ਕਿਰਪਾਲ ਹੈ ਤੇ ਤੇਰੇ ਅੰਦਰ ਵੀ ਦਇਆ ਦੇ ਗੁਣ ਪੈਦਾ ਕਰਦਾ ਹੈ ਤੇ ਤੈਨੂੰ ਸਮਝਾਉਂਦਾ ਹੈ। ਅਸੀਂ ਕਈ ਵਾਰ ਪੜ੍ਹਦੇ ਆ ਨਾ ਵੀ ਜਿਹੜੀ ਸੇਵਾ ਕਰਾਂਗੇ ਅਸੀਂ ਜ਼ਿੰਦਗੀ ਦੇ ਵਿੱਚ, ਜਿਹਦਾ ਲੜ ਫੜਾਂਗੇ ਉਹਦੇ ਵਰਗੇ ਗੁਣ ਸਾਡੇ ਅੰਦਰ ਆ ਜਾਂਦੇ ਆ। ਅਸੀਂ ਸੰਸਾਰ ਦੀ ਗੱਲ ਕਰੀਏ, ਕੋਈ ਮਨੁੱਖ ਗੁਰਮੁਖ ਇਨਸਾਨ ਦੇ ਕੋਲ ਬੈਠਦਾ ਹੈ ਜਿਹੜਾ ਹਰ ਵੇਲੇ ਗੁਰੂ ਦੀਆਂ ਬਾਤਾਂ ਪਾਉਂਦਾ ਹੈ, ਉਹਦਾ ਪ੍ਰਭਾਵ ਕਬੂਲ ਕਬੂਲ ਕੇ ਇੱਕ ਦਿਨ ਉਹਦੇ ਜੀਵਨ ਦੀ ਘਾੜਤ ਵੀ ਉਸੇ ਘੜੀ ਜਾਣ ਲੱਗਦੀ ਹੈ। ਦੂਸਰੇ ਪਾਸੇ ਜਿਸ ਨੇ ਸਾਕਤਾਂ ਦਾ ਸੰਗ ਕੀਤਾ, ਉਹਦਾ ਜੀਵਨ ਜਿੰਨਾ ਕੁ ਮਰਜ਼ੀ ਚੰਗਾ ਸੀ, ਜਿਸ ਦਿਨ ਉਹਨੇ ਬੁਰਾਈ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ ਨਾ, ਉਹਨਾਂ ਦੇ ਪ੍ਰਭਾਵ ਨੂੰ ਆਪਣੇ ਅੰਦਰ ਪਾਉਣਾ ਸ਼ੁਰੂ ਕਰ ਦਿੱਤਾ ਹੈ, ਕਬੂਲਣਾ ਸ਼ੁਰੂ ਕਰ ਦਿੱਤਾ ਹੈ, ਤੇ ਉਸ ਦਿਨ ਉਹਨੂੰ ਫਿਰ ਕੋਈ ਚੰਗੇ ਗੁਣਾਂ ਵਾਲਾ ਨਹੀਂ ਆਖੇਗਾ। ਹੌਲੀ ਹੌਲੀ ਬੁਰਾਈ ਅੰਦਰ ਪੈਦਾ ਹੋ ਗਈ ਤੇ ਉਹ ਵੀ ਸਾਕਤ ਬਣ ਗਿਆ। ਭਾਵ ਕਿ ਜਿਹੋ ਜਿਹਾ ਲੜ ਫੜਿਆ ਉਹੋ ਜਿਹੇ ਗੁਣ ਤੇਰੇ ਅੰਦਰ ਵੀ ਧਾਰਨ ਹੋ ਜਾਣੇ ਐ। ਜੇ ਤੂੰ ਆਖਦਾ ਹੈ ਪ੍ਰਭੂ ਦਿਆਲੂ ਹੈ, ਜੇ ਤੂੰ ਆਖਦਾ ਹੈ ਗੁਰੂ ਕਿਰਪਾਲੂ ਹੈ, ਮੇਰਾ ਮਾਲਕ ਦਇਆ ਕਰਨ ਵਾਲਾ ਹੈ, ਫਿਰ ਯਾਦ ਰੱਖੀ ਤੇਰੇ ਜੀਵਨ ਵਿੱਚੋਂ ਵੀ ਦਇਆ ਵਾਲੇ ਗੁਣ ਝਲਕਣੇ ਚਾਹੀਦੇ ਐ ਵੀ ਤੂੰ ਕਿਹੜੇ ਗੁਰੂ ਦਾ ਸਿੱਖ ਹੈ, ਤੂੰ ਕਿਹੜੇ ਗੁਰੂ ਦੇ ਨਾਲ ਜੁੜਿਆ ਹੋਇਆ ਹੈ। ਜਿਹੜਾ ਗੁਰੂ ਕਿਸੇ ਦਾ ਬੁਰਾ ਨਹੀਂ ਕਰਦਾ, ਜਿਹੜਾ ਕਿਸੇ ਦੀ ਬੁਰਾਈ ਮੰਗਦਾ ਕੋਈ ਨਹੀਂ, ਜਿਹੜਾ ਸੰਸਾਰ ਦਾ ਭਲਾ ਹੀ ਕਰਦਾ ਹੋਵੇ, ਫਿਰ ਉਹਦੇ ਕੋਲ ਗਾਉਣ ਵਾਲਾ, ਉਹਦੇ ਸੋਹਲੇ ਗਾਉਣ ਵਾਲਾ, ਉਹਦੀ ਬਾਣੀ ਪੜ੍ਹਨ ਵਾਲਾ ਕਿਸੇ ਦਾ ਬੁਰਾ ਨਹੀਂ ਕਰ ਸਕਦਾ। ਤੁਧ ਬਿਨ ਦੂਜਾ ਅਵਰ ਨਾ ਕੋਈ, ਤੇਰੇ ਤੋਂ ਬਿਨਾ ਕੋਈ ਦੂਜਾ ਦਿਸਦਾ ਹੀ ਨਹੀਂ, ਕੋਈ ਨਜ਼ਰ ਨਹੀਂ ਆਉਂਦਾ। ਜੇ ਮੈਂ ਤੇਰੇ ਗੁਣਾਂ ਦੀ ਗੱਲ ਕਰਾਂ, ਹੇ ਅਕਾਲ ਪੁਰਖ ਤੇਰੀਆਂ ਰਹਿਮਤਾਂ ਦੀ ਗੱਲ ਕਰਾਂ, ਤੇ ਮੈਨੂੰ ਸੰਸਾਰ ਇੱਕ ਪਾਸੇ ਤੇ ਤੇਰਾ ਨਾਮ ਇੱਕ ਪਾਸੇ ਹੈ, ਤੇਰੇ ਵਰਗਾ ਕੋਈ ਦੂਜਾ ਦੁਨੀਆ ਤੇ ਦਿਸਿਆ ਹੀ ਨਹੀਂ। ਮੈਂ ਜਿੱਥੋਂ ਤੱਕ ਮਰਜ਼ੀ ਮਾਪਣ ਦੀ ਕੋਸ਼ਿਸ਼ ਕੀਤੀ, ਕੋਈ ਹੋਏਗਾ ਨਹੀਂ ਮਾਲਕਾ, ਜਿੰਨਾ ਕੁਛ ਮੈਨੂੰ ਤੂੰ ਦੇ ਕੇ ਨਵਾਜਿਆ ਨਾ, ਦੁਨੀਆ ਤੇ ਤੇਰੇ ਬਰਾਬਰੀ ਕਰਨ ਵਾਲਾ ਕੋਈ ਦੂਜਾ ਨਹੀਂ ਹੈ। ਕਿਉਂ? ਤੂੰ ਹੈ ਹੀ ਅਕਾਲ ਪੁਰਖ ਹੈ, ਤੂੰ ਹੈ ਹੀ ਐਸਾ ਅਪਹੁੰਚ ਹੈ, ਤੇਰੇ ਤੱਕ ਕੋਈ ਪਹੁੰਚ ਹੀ ਨਹੀਂ ਸਕਦਾ। ਬਰਾਬਰੀ ਤਾਂ ਤਾਂ ਹੋਏਗੀ ਨਾ ਜੇ ਉਹਦੇ ਤੱਕ ਪਹੁੰਚਿਆ ਜਾ ਸਕਦਾ ਤਾਂ। ਕਿਸੇ ਦੇ ਕੋਲ ਸੌ ਏਕੜ ਜ਼ਮੀਨ ਹੋਏ ਤੇ ਦੂਸਰੇ ਦੇ ਕੋਲ ਪੰਜਾਹ ਹੈ, ਤੇ ਉਹ ਆਖੇ ਮੈਂ ਇਹਦੇ ਤੱਕ ਪਹੁੰਚਣਾ ਚਾਹੁੰਦਾ, ਮੈਂ ਇਹਦੇ ਤੋਂ ਅੱਗੇ ਲੰਘਣਾ ਚਾਹੁੰਦਾ। ਹਾਂ, ਉਹ ਮਿਹਨਤ ਕਰਕੇ ਪੰਜਾਹ ਤੋਂ ਸੌ ਤੱਕ ਜਾ ਕੇ ਇੱਕ ਦਿਨ ਆਖ ਸਕੇਗਾ, ਭਾਈ ਮੈਂ ਤੇਰੇ ਬਰਾਬਰ ਹੋ ਗਿਆ ਜਾਂ ਮੈਂ ਤੇਰੇ ਤੋਂ ਇੱਕ ਏਕੜ ਵੱਧ ਹੀ ਗਿਆ। ਤੇ ਜਿਹੜੇ ਅਕਾਲ ਪੁਰਖ ਦੀ ਕੋਈ ਬਰਾਬਰੀ ਕਰ ਹੀ ਨਹੀਂ ਸਕਦਾ, ਜਿਹੜਾ ਹੈ ਹੀ ਅਪਹੁੰਚ ਹੈ, ਸਾਡੀ ਪਹੁੰਚ ਤੋਂ ਹੀ ਪਰੇ ਹੈ, ਉਹਦੇ ਬਰਾਬਰ ਦਾ ਕੋਈ ਕਿਵੇਂ ਹੋ ਸਕਦਾ ਹੈ? ਉਹਦੇ ਤੇ ਗੁਣ ਗਾਉਣ ਵਾਲੇ, ਉਹਦੀ ਕੀਮਤ ਪਾਉਣ ਵਾਲੇ ਦੁਨੀਆ ਤੇ ਬੜੇ ਆਏ, ਗਾ ਗਾ ਕੇ ਸੰਸਾਰ ਤੋਂ ਤੁਰ ਗਏ ਨੇ, ਪਰ ਉਹਦਾ ਕੋਈ ਪਾਰਲਾ ਬੰਨਾ ਲੱਭ ਕੋਈ ਨਹੀਂ ਸਕਿਆ। ਕਹਿੰਦੇ ਇਸ ਕਰਕੇ ਮੈਨੂੰ ਲੱਗਦਾ ਵੀ ਤੇਰੇ ਵਰਗਾ ਦੂਜਾ ਕੋਈ ਦੁਨੀਆ ਤੇ ਹੈ ਨਹੀਂ ਹੈ। ਜਦੋਂ ਗੁਰੂ ਕਿਰਪਾ ਕਰੇ, ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ। ਜਦੋਂ ਉਹ ਰਹਿਮਤ ਕਰੇ, ਕਹਿੰਦੇ ਫਿਰ ਉਹ ਨਾਮ ਦੀ ਦਾਤ ਦੇ ਕੇ ਨਵਾਜਦਾ ਹੈ, ਤੇ ਜਿਹੜਾ ਨਾਮ ਦੇ ਨਾਲ ਜੁੜਦਾ ਹੈ ਫਿਰ ਉਸ ਅਕਾਲ ਪੁਰਖ ਦਾ, ਉਸ ਮਾਲਕ ਦਾ ਰੂਪ ਹੋ ਜਾਂਦਾ ਹੈ। ਤੂੰ ਆਪੇ ਸੱਚਾ ਸਿਰਜਣਹਾਰਾ, ਭਗਤੀ ਭਰੇ ਤੇਰੇ ਭੰਡਾਰਾ। ਤੂੰ ਆਪ ਸਦਾ ਕਾਇਮ ਰਹਿਣ ਵਾਲਾ ਹੈ, ਸੱਚਾ ਹੈ, ਸਿਰਜਣਹਾਰ ਹੈ, ਸਦੀਵੀ ਹੈ। ਅਸੀਂ ਬਹੁਤਾਤ ਵਾਰ ਪੜ੍ਹਦੇ ਹਾਂ, ਬੱਚੇ ਬੱਚੇ ਨੂੰ ਇਹ ਪੰਕਤੀ ਯਾਦ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਤਾ ਲੱਗਦਾ ਤੂੰ ਆਪ ਹੀ ਸੱਚਾ ਹੈ, ਤੂੰ ਸਭਨਾਂ ਨੂੰ ਪਾਲਣ ਵਾਲਾ ਹੈ, ਤੂੰ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ, ਸਿਰਜਣਹਾਰ ਹੈ। ਤੇਰੀ ਭਗਤੀ ਦੇ ਜਿਹੜੇ ਖਜ਼ਾਨੇ ਨੇ ਨਾ, ਉਹ ਭਰੇ ਹੋਏ ਹੈ। ਗੁਰਮੁਖ ਨਾਮ ਮਿਲੈ ਮਨ ਭੀਜੈ, ਸਹਿਜ ਸਮਾਧ ਲਗਾਵਣਿਆ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਜਿਹੜਾ ਆਪਣੇ ਮਨ ਨੂੰ ਉਸ ਅਕਾਲ ਪੁਰਖ ਦੇ ਨਾਲ ਜੋੜ ਲੈਂਦਾ ਹੈ, ਕਹਿੰਦੇ ਉਹਦੇ ਤੇ ਰਹਿਮਤ ਹੋ ਜਾਂਦੀ ਹੈ। ਉਹਦਾ ਮਨ ਗੁਰੂ ਦੇ ਸ਼ਬਦ ਨਾਲ ਭਿੱਜ ਗਿਆ, ਉਹ ਅਡੋਲਤਾ ਦੀ ਅਵਸਥਾ ਵਿੱਚ ਰੱਬ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਕਦੇ ਡੋਲਦਾ ਨਹੀਂ। ਕਿਉਂ? ਕਿਉਂਕਿ ਉਸਨੇ ਗੁਰੂ ਦੀ ਮੱਤ ਆਪਣੇ ਜੀਵਨ ਵਿੱਚ ਧਾਰਨ ਕਰ ਲਈ। ਉਹਦਾ ਨਾਮ ਦੇ ਨਾਲ ਜਿਹੜਾ ਮਨ ਸੀ ਨਾ, ਉਹ ਭਿੱਜ ਗਿਆ। ਜਿਸ ਦਿਨ ਮਨ ਮੰਨ ਗਿਆ, ਉਸ ਦਿਨ ਸਾਰੇ ਹੱਲ ਹੋ ਜਾਣੇ। ਇਹਨੂੰ ਹੀ ਤੇ ਮਨਾਉਣਾ ਔਖਾ ਹੈ। ਕਿਉਂ? ਅਸੀਂ ਪੜ੍ਹਦੇ ਵੀ ਹਾਂ, ਇਹ ਜਿਹੜਾ ਮਨ ਹੈ ਨਾ, ਇਹ ਐਸਾ, ਇਹ ਸਾਰਾ ਕੁਝ ਜਾਣਦਾ ਹੋਇਆ ਵੀ ਔਗਣ ਕਰਦਾ ਹੈ।
ਇਹਨੂੰ ਹੀ ਮਨਾਉਣਾ ਔਖਾ ਹੈ। ਜਿਸ ਦਿਨ ਗੁਰੂ ਦੇ ਸ਼ਬਦ ਨਾਲ ਇਹ ਪਤੀਜ ਗਿਆ, ਇਹ ਮਨ ਖੁਸ਼ ਹੋ ਗਿਆ, ਕਹਿੰਦੇ ਉਸ ਦਿਨ ਤੇਰੇ ਸਾਰੇ ਕਾਰਜ ਰਾਸ ਹੋ ਜਾਣੇ ਆ। ਇਹੀ ਤੈਨੂੰ ਟਿਕਣ ਨਹੀਂ ਦਿੰਦਾ, ਇਹੀ ਮਨ ਹੈ ਜਿਹੜਾ ਤੈਨੂੰ ਟਿਕਾਓ ਵਿੱਚ ਆਉਣ ਨਹੀਂ ਦਿੰਦਾ। ਤੇ ਜਿਸ ਦਿਨ ਇਹ ਟਿਕ ਗਿਆ, ਮਨ ਭਿੱਜੈ, ਜਿਸ ਦਿਨ ਮਨ ਭਿੱਜ ਗਿਆ ਉਸ ਦਿਨ ਤੂੰ ਗੁਰਮੁਖ ਦੀ ਅਵਸਥਾ ਤੇ ਆ ਜਾਣਾ ਹੈ। ਉਸ ਦਿਨ ਤੇਰੀ ਉਸ ਮਾਲਕ ਦੇ ਨਾਲ ਸਾਂਝ ਬਣ ਜਾਣੀ ਹੈ। ਫਿਰ ਤੇਰੇ ਤੇ ਉਸ ਮਾਲਕ ਵਿੱਚ ਕੋਈ ਭੇਦ ਭਾਵ ਨਹੀਂ ਰਹਿਣਾ। ਸੰਸਾਰ ਦੇ ਵਿੱਚ ਅਖੌਤੀ ਤੌਰ ਤੇ ਜਿਨ੍ਹਾਂ ਨੂੰ ਲੋਕ ਗਰੀਬ ਆਖ ਕੇ ਦੁਰਕਾਰਦੇ ਸੀ ਨਾ, ਜਿਸ ਦਿਨ ਉਹਨਾਂ ਦਾ ਮਨ ਭਿੱਜ ਗਿਆ, ਗੁਰੂ ਨੇ ਉਹਨਾਂ ਨੂੰ ਉੱਚਿਆਂ ਚੁੱਕ ਦਿੱਤਾ। ਗੁਰੂ ਨੇ ਉਹਨਾਂ ਵਿੱਚ ਫਰਕ ਕੋਈ ਨਹੀਂ ਰਹਿਣ ਦਿੱਤਾ। ਮਨ ਭਿੱਜਣ ਦੀ ਗੱਲ ਹੈ। ਜਿਹੜਾ ਕੋਈ ਹੰਕਾਰ ਦੇ ਵਿੱਚ ਆਇਆ, ਕਿਉਂਕਿ ਗੁਰਬਾਣੀ ਸਾਨੂੰ ਕਹਿ ਰਹੀ ਹੈ ਨਾ, ਗੁਰਬਾਣੀ ਦੇ ਪਾਵਨ ਬਚਨ ਨੇ, ਗੁਰਮੁਖ ਨਾਮ ਮਿਲੈ ਮਨ ਭੀਜੈ। ਜਿਸ ਦਿਨ ਮਨ ਭਿੱਜ ਗਿਆ, ਮਨ ਝੁਕ ਗਿਆ, ਮਨ ਨੇ ਗੁਰੂ ਦੇ ਸ਼ਬਦ ਨੂੰ ਕਬੂਲ ਕਰ ਲਿਆ। ਦੁਨੀਆ ਦੇ ਲੋਕ ਆਖਦੇ ਸੀ ਸ਼ੂਦਰ ਹੈ, ਸੰਸਾਰ ਦੇ ਲੋਕ ਆਖਦੇ ਸੀ ਇਹ ਨੀਵੀਂ ਜਾਤ ਵਾਲੇ ਨੇ। ਜਿਸ ਦਿਨ ਮਨ ਗੁਰੂ ਦੇ ਸ਼ਬਦ ਨਾਲ ਭਿੱਜ ਗਿਆ, ਮੇਰੇ ਮਾਲਕ ਨੇ ਗਲਵੱਕੜੀ ਵਿੱਚ ਲੈ ਲਿਆ, ਤੈਨੂੰ ਦੁਨੀਆ ਦੇ ਲੋਕ ਸ਼ੂਦਰ ਆਖਦੇ ਹੋਣਗੇ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਵਰਗਿਆਂ ਨੂੰ ਆਖਿਆ, ਤੂੰ ਤੇ ਮੇਰਾ ਭਰਾ, ਤੂੰ ਮੇਰੇ ਤੋਂ ਕੋਈ ਵੱਖਰਾ ਨਹੀਂ ਹੈ। ਜਿਸ ਨੂੰ ਲੋਕ ਆਖਦੇ ਸੀ ਇਹ ਹੰਕਾਰੀ ਬਿਰਤੀ ਵਾਲਾ ਹੈ, ਜਿਹਨੂੰ ਲੋਕ ਆਖਦੇ ਸੀ ਇਹਨੂੰ ਸੰਸਾਰਕ ਜਾਇਦਾਦ ਅਹੁਦਿਆਂ ਦਾ ਹੰਕਾਰ ਹੋ ਗਿਆ, ਦੁਨੀਆ ਦੇ ਵਿੱਚ ਬੜੇ ਵੱਡੇ ਵੱਡੇ ਆਏ, ਜਿਸ ਦਿਨ ਮਨ ਭਿੱਜ ਗਿਆ ਉਸ ਦਿਨ ਮਨ ਝੁਕ ਗਿਆ। ਮਾਲਕਾ, ਅੱਜ ਤੱਕ ਹੰਕਾਰ ਦੇ ਵਿੱਚ ਫਿਰਦਾ ਸੀ, ਪਰ ਮੈਨੂੰ ਪਤਾ ਲੱਗਿਆ ਤੇਰੀਆਂ ਬਖਸ਼ਿਸ਼ਾਂ ਤੋਂ ਬਿਨਾਂ ਦੁਨੀਆ ਦੇ ਜਿੰਨੇ ਮਰਜ਼ੀ ਤਾਜ ਹਾਸਲ ਕਰ ਲਵਾਂ ਨਾ, ਉਹ ਮੇਰੇ ਵਾਸਤੇ ਤਾਜ ਨਹੀਂ ਹੈ, ਤੇਰਾ ਤਖਤ ਹੀ ਮੇਰੇ ਵਾਸਤੇ ਉੱਚਾ ਹੈ। ਜਿਸ ਦਿਨ ਮਨ ਭਿੱਜ ਗਿਆ ਉਹਨੇ ਨੀਵਿਆਂ ਨੂੰ ਵੀ ਉੱਚੇ ਬਣਾ ਦਿੱਤਾ। ਜਿਸ ਦਿਨ ਮਨ ਭਿੱਜ ਗਿਆ ਉਹਨੇ ਹੰਕਾਰ ਦੇ ਵਿੱਚ ਚੱਲਣ ਵਾਲਿਆਂ ਨੂੰ ਵੀ ਸ਼ਬਦ ਦੇ ਵਿੱਚ ਜੋੜ ਦਿੱਤਾ ਹੈ। ਗੁਰੂ ਜੀ ਕਹਿੰਦੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਤੇ ਗੁਰੂ ਜੀ ਕਹਿੰਦੇ ਤੂੰ ਇਹ ਹੁਸਨ, ਇਹ ਜਾਇਦਾਦ, ਇਹ ਜ਼ਮੀਨ, ਇਹ ਰਿਸ਼ਤਿਆਂ ਦੇ ਹੰਕਾਰ ਵਿੱਚ, ਨਸ਼ੇ ਵਿੱਚ ਆਕੜ ਆਕੜ ਕੇ ਤੁਰਦਾ, ਮੇਰੇ ਵਰਗਾ ਕੋਈ ਹੈ ਨਹੀਂ। ਪਰ ਯਾਦ ਰੱਖੀ, ਜਿਸ ਦਿਨ ਗੁਰੂ ਦਾ ਮਿਲਾਪ ਹਾਸਲ ਹੋਏਗਾ ਨਾ, ਉਸ ਦਿਨ ਹੀ ਸਭ ਤੋਂ ਵੱਡੀ ਬਖਸ਼ਿਸ਼ ਹੈ। ਗੁਰੂ ਤੋਂ ਬਿਨਾਂ ਜੋ ਮਰਜ਼ੀ ਇਕੱਠਾ ਕਰ ਲਾ, ਸੰਸਾਰ ਦੇ ਵਿੱਚ ਸਕੂਨ ਨਹੀਂ ਮਿਲਣਾ। ਬੋਲੋ ਜੀ ਸਤਨਾਮ। ਗੁਰੂ ਜੀ ਰਹਿਮਤ ਕਰਨ ਲੱਗੇ। ਅਸਲ ਵਿੱਚ ਜਿਸ ਦਾ ਨਾਮ ਦੇ ਨਾਲ ਮਨ ਭਿੱਜ ਗਿਆ, ਸਹਿਜ ਸਮਾਧ ਲਗਾਵਣਿਆ, ਅਡੋਲ ਦੀ ਅਵਸਥਾ ਵਿੱਚ ਚੱਲਦੇ ਨੇ। ਅਨ ਦਿਨ ਗੁਣ ਗਾਵਾਂ ਪ੍ਰਭ ਤੇਰੇ, ਤੁਧ ਸਾਲਾਹੀ ਪ੍ਰੀਤਮ ਮੇਰੇ।
ਹੇ ਪ੍ਰਭੂ, ਮੇਰੇ ਤੇ ਕਿਰਪਾ ਕਰੋ, ਮੈਂ ਹਰ ਵੇਲੇ ਤੇਰੇ ਗੁਣ ਗਾਉਂਦਾ ਰਵਾਂ, ਮੈਂ ਹਮੇਸ਼ਾ ਤੇਰੀ ਸਿਫਤ ਸਲਾਹ ਕਰਦਾ ਰਵਾਂ। ਤੁਧ ਬਿਨ ਅਵਰ ਨ ਕੋਈ ਜਾਚਾਂ, ਗੁਰ ਪ੍ਰਸਾਦੀ ਤੂੰ ਪਾਵਣਿਆ। ਤੈਥੋਂ ਬਿਨਾ ਮੈਂ ਕਿਸੇ ਪਾਸੋਂ ਕੁਛ ਵੀ ਨਾ ਮੰਗਾਂ। ਜਾਚਾਂ ਤੋਂ ਭਾਵ ਮੰਗਾਂ, ਮੰਗਣਾ, ਤੇਰੇ ਤੋਂ ਬਿਨਾ ਕਿਸੇ ਤੋਂ ਕੁਛ ਨਾ ਮੰਗਾਂ, ਕਿਉਂਕਿ ਮੈਨੂੰ ਕੋਈ ਦਿਸਦਾ ਹੀ ਨਹੀਂ ਹੈ। ਤੇ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੀ ਪ੍ਰਾਪਤੀ ਗੁਰੂ ਦੀ ਕਿਰਪਾ ਨਾਲ ਹੋ ਸਕਦੀ, ਤੇ ਗੁਰੂ ਦੀ ਕਿਰਪਾ ਦੇ ਨਾਲ ਹੀ ਮੇਰਾ ਤੁਹਾਡੇ ਨਾਲ ਮੇਲ ਹੋ ਸਕਦਾ ਹੈ। ਇਸ ਕਰਕੇ ਮੈਂ ਚਾਹਣਾ ਮੇਰੇ ਤੇ ਕਿਰਪਾ ਬਣਾਈ ਰੱਖਿਓ ਤੇ ਮੈਂ ਕਿਸੇ ਹੋਰ ਦਰ ਤੇ ਨਾ ਝੁਕਾਂ। ਅਗੰਮ ਅਗੋਚਰ ਮਿਤ ਨਹੀਂ ਪਾਈ, ਆਪਣੀ ਕਿਰਪਾ ਕਰਹਿ ਤੂੰ ਲਹਿ ਮਿਲਾਈ। ਅਗੰਮ ਅਗੋਚਰ ਅਪਹੁੰਚ ਪਰਮਾਤਮਾ, ਕਹਿੰਦੇ ਤੂੰ ਕਿੰਨਾ ਵੱਡਾ ਹੈ। ਅਸਲ ਦੇ ਵਿੱਚ ਮੈਂ ਆਪਣੀ ਸਿਆਣਪ ਦੀ ਗੱਲ ਕਰਾਂ ਤੇ ਮੈਂ ਤੇਰੀ ਕੀਮਤ ਹੀ ਨਹੀਂ ਪਾ ਸਕਦਾ। ਤੂੰ ਕਿੰਨਾ ਕੁ ਵੱਡਾ ਹੈ, ਤੂੰ ਬਹੁਤ ਵੱਡਾ ਹੈ, ਤੂੰ ਬੇਅੰਤ ਹੈ, ਪਰ ਸੱਚ ਇਹ ਹੈ ਕੋ ਵਿਰਲਾ ਜਾਣੈ। ਤੂੰ ਬੇਅੰਤ ਤੇ ਹੈ, ਪਰ ਕੋਈ ਵਿਰਲਾ ਮਨੁੱਖ ਹੈ ਜਿਹੜਾ ਤੈਨੂੰ ਜਾਣਦਾ ਹੈ। ਕਹਿੰਦੇ ਤੂੰ ਪਹੁੰਚ ਹੈ, ਇਹ ਗੱਲ ਕੋਈ ਜੀਵ ਨਹੀਂ ਦੱਸ ਸਕਦਾ ਵੀ ਤੂੰ ਕਿੰਨਾ ਕੁ ਵੱਡਾ ਹੈ, ਪਰ ਸੱਚ ਹੈ। ਕਹਿੰਦੇ ਆਪਣੀ ਕਿਰਪਾ ਕਰੈ ਤੂੰ ਲਹਿ ਮਿਲਾਈ, ਜਿਸ ਮਨੁੱਖ ਉੱਤੇ ਤੂੰ ਆਪਣੀ ਮਿਹਰ ਕਰਦਾ ਹੈ, ਉਹਨੂੰ ਤੂੰ ਆਪਣੇ ਚਰਨਾਂ ਨਾਲ ਜੋੜ ਲੈਣਾ। ਪੂਰੇ ਗੁਰ ਕੈ ਸ਼ਬਦ ਧਿਆਈਐ, ਸ਼ਬਦ ਸੇਵ ਸੁਖ ਪਾਵਣਿਆ। ਪੂਰੇ ਗੁਰੂ ਦੀ ਬਾਣੀ ਨਾਲ ਜੁੜ ਕੇ, ਪੂਰੇ ਗੁਰੂ ਦੇ ਸ਼ਬਦਾਂ ਨੂੰ ਧਿਆ ਕੇ, ਤੇ ਜਿਹੜੇ ਇਸ ਪਾਸੇ ਜੁੜਦੇ ਨੇ ਜੀਵਨ ਦੇ ਅੰਦਰ, ਕਹਿੰਦੇ ਸੁੱਖ ਪਾਵਣਿਆ, ਉਹਨਾਂ ਨੂੰ ਸਦੀਵੀ ਸੁੱਖ ਮਿਲ ਗਿਆ। ਰਸਨਾ ਗੁਣਵੰਤੀ ਗੁਣ ਗਾਵੇ, ਨਾਮ ਸਲਾਹੇ ਸੱਚੇ ਭਾਵੈ। ਉਹ ਜੀਭ ਭਾਗਾਂ ਵਾਲੀ ਹੈ, ਕਿਹੜੀ ਗੁਣਵੰਤੀ ਹੈ, ਕਿਹੜੀ ਜਿਹੜੀ ਗੁਣ ਗਾਵੇ, ਜਿਹੜੀ ਉਹਦੇ ਗੁਣਾਂ ਦੀ ਉਸਤਤ ਕਰਦੀ ਹੈ, ਜਿਹੜੀ ਚੁਗਲੀ ਨਿੰਦਿਆ ਨਹੀਂ ਕਰਦੀ, ਜਿਹੜੀ ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਨਹੀਂ ਗਾਉਂਦੀ, ਉਸ ਮਾਲਕ ਦੀ ਉਸਤਤ ਗਾਉਂਦੀ ਹੈ, ਉਹਦੀ ਸਿਫਤ ਸਲਾਹ ਵਿੱਚ ਜੁੜਦੀ ਹੈ। ਤੇ ਜਿਹੜੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ, ਜਿਨ੍ਹਾਂ ਨੂੰ ਨਾਮ ਪਿਆਰਾ ਲੱਗਦਾ ਹੈ, ਜਿਹੜਾ ਪਰਮਾਤਮਾ ਦੇ ਨਾਮ ਨੂੰ ਸਲਾਹੁੰਦਾ ਹੈ, ਕਹਿੰਦੇ ਉਹ ਉਸ ਮਾਲਕ ਦੇ ਕੋਲ ਵੀ ਭਾ ਜਾਂਦਾ ਹੈ। ਨਾਮ ਸਲਾਹੇ ਸੱਚੇ ਭਾਵੇ, ਉਸ ਮਾਲਕ ਨੂੰ ਚੰਗੇ ਲੱਗਦੇ ਨੇ। ਨਾਮ ਸਲਾਹੇ ਸੱਚੇ ਭਾਵੇ, ਗੁਰਮੁਖ ਸਦਾ ਰਹਿ ਰੰਗ ਰਾਤੀ, ਮਿਲ ਸੱਚੇ ਸ਼ੋਭਾ ਪਾਵਣਿਆ।
ਗੁਰੂ ਦੀ ਮੱਤ ਲੈ ਕੇ ਚੱਲਣ ਵਾਲੇ ਗੁਰੂ ਦੇ ਰੰਗ ਵਿੱਚ ਚੱਲਦੇ ਨੇ। ਉਹ ਰੰਗ ਜਿਹੜਾ ਕਦੇ ਲਹਿੰਦਾ ਨਹੀਂ, ਹਰ ਵੇਲੇ ਦਿਨ ਰਾਤੀ ਉਸ ਮਾਲਕ ਦੀ ਸਿਫਤ ਸਲਾਹ ਵਿੱਚ ਜੁੜਦੇ ਨੇ। ਮਿਲ ਸੱਚੇ ਸ਼ੋਭਾ ਪਾਵਣਿਆ, ਉਹਨਾਂ ਨੇ ਸੱਚੇ ਨਾਲ ਜੁੜ ਕੇ ਜੀਵਨ ਵਿੱਚ ਮਾਣ ਸਨਮਾਨ ਪ੍ਰਾਪਤ ਕੀਤਾ। ਮਨਮੁਖ ਕਰਮ ਕਰੇ ਅਹੰਕਾਰੀ, ਜੂਐ ਜਨਮ ਸਭ ਬਾਜੀ ਹਾਰੀ। ਆਪਣੇ ਮਨ ਦੇ ਪਿੱਛੇ ਲੱਗਣ ਵਾਲਾ ਹੰਕਾਰ ਵਿੱਚ ਆ ਕੇ ਏਦਾਂ ਦੇ ਕਰਮ ਕਰਦਾ ਹੈ, ਏਦਾਂ ਦੀ ਕਰਮ ਕਰਮ ਕਰਦਾ ਹੈ ਜੀਵਨ ਵਿੱਚ। ਕਹਿੰਦੇ ਜੂਐ ਜਨਮ ਸਭ ਬਾਜੀ ਹਾਰੀ। ਇਸ ਤਰ੍ਹਾਂ ਜਿਵੇਂ ਜੂਏ ਦੇ ਵਿੱਚ ਸਭ ਕੁਝ ਹਾਰ ਜਾਂਦਾ ਹੈ ਨਾ, ਕਹਿੰਦੇ ਜੂਏ ਦੇ ਤਰ੍ਹਾਂ ਜੂਏ ਵਿੱਚ ਆਪਣਾ ਜੀਵਨ ਏਦਾਂ ਹਾਰ ਦਿੰਦਾ ਹੈ। ਐਡਾ ਸੋਹਣਾ ਕੀਮਤੀ ਜੀਵਨ ਮਿਲਿਆ ਸੀ ਨਾ, ਇਹਨੇ ਜੀਵਨ ਦੀ ਬਾਜੀ ਗਵਾ ਲਈ ਹੈ, ਹਾਰ ਕੇ ਚੱਲਿਆ। ਅਸੀਂ ਬਹੁਤਾਤ ਵਾਰ ਪੜ੍ਹਦੇ ਹਾਂ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੁਛ ਖੱਟਿਆ ਨਹੀਂ ਹੈ, ਕੁਛ ਪ੍ਰਾਪਤੀ ਨਹੀਂ ਕੀਤੀ, ਜਿਹੜਾ ਸੀ ਕੋਲੋਂ ਗਵਾ ਲਿਆ ਉਹਦੇ ਬਦਲੇ, ਸਵਾਸਾਂ ਦੇ ਬਦਲੇ ਚੰਗਿਆਈ ਖੱਟਣੀ ਸੀ, ਗੁਣ ਪੈਦਾ ਕਰਨੇ ਸੀ, ਉਹ ਪ੍ਰਾਪਤੀ ਕਰ ਨਹੀਂ ਸਕਿਆ। ਅੰਤਰ ਲੋਭ ਮਹਾ ਗੁਬਾਰਾ, ਫਿਰ ਫਿਰ ਆਵਣ ਜਾਵਣਿਆ। ਅੰਦਰ ਹੰਕਾਰ ਹੈ, ਹਨੇਰਾ ਹੈ, ਵਿਕਾਰ ਨੇ, ਅੱਤ ਦਾ ਹਨੇਰਾ ਹੈ, ਤੇ ਕਹਿੰਦੇ ਫਿਰ ਫਿਰ ਆਵਣ ਜਾਵਣਿਆ, ਆਉਣ ਜਾਣ ਦੇ ਚੱਕਰ ਵਿੱਚ ਲੱਗਿਆ ਹੋਇਆ ਹੈ। ਆਪੇ ਕਰਤਾ ਦੇ ਵਡਿਆਈ, ਉਹਨਾਂ ਨੂੰ ਉਹ ਕਰਤਾਰ, ਉਹ ਮਾਲਕ ਆਪ ਵਡਿਆਈ ਬਖਸ਼ਦਾ ਹੈ। ਜਿਨ ਕੋ ਆਪ ਲਿਖਤ ਧੁਰ ਪਾਈ, ਜਿਨ੍ਹਾਂ ਮਨੁੱਖਾਂ ਦੇ ਭਾਗਾਂ ਵਿੱਚ ਅਕਾਲ ਪੁਰਖ ਆਪਣੀ ਦਰਗਾਹ ਤੋਂ ਹੀ ਨਾਮ ਦੀ ਦਾਤ ਐਸੇ ਲੇਖ ਲਿਖ ਕੇ ਭੇਜਦਾ ਹੈ, ਜਿਹੜੇ ਆਪਣੇ ਜੀਵਨ ਨੂੰ ਗੁਰੂ ਦੇ ਆਛੇ ਅਨੁਸਾਰ ਸਵਾਰ ਲੈਂਦੇ ਆ, ਜਿਹੜੇ ਉਹਦੀ ਰਹਿਮਤ ਦੇ ਪਾਤਰ ਬਣ ਜਾਂਦੇ ਐ। ਨਾਨਕ ਨਾਮ ਮਿਲੈ ਭਉ ਭੰਜਨ, ਗੁਰ ਸ਼ਬਦੀ ਸੁਖ ਪਾਵਣਿਆ। ਹੇ ਨਾਨਕ, ਉਹਨਾਂ ਨੂੰ ਇਸ ਨਾਮ ਦੀ ਪ੍ਰਾਪਤੀ ਹੁੰਦੀ ਹੈ। ਉਹਨਾਂ ਵਡਭਾਗੀਆਂ ਨੂੰ ਦੁਨੀਆ ਦੇ ਸਾਰੇ ਦੁੱਖ ਦੂਰ ਕਰਨ ਵਾਲਾ ਨਾਮ ਮਿਲ ਜਾਂਦਾ ਹੈ। ਭਉ ਭੰਜਨ, ਜਿਹਨੇ ਸਾਰੇ ਦੁੱਖਾਂ, ਪਾਪਾਂ, ਕਲੇਸ਼ਾਂ ਦਾ ਨਾਸ਼ ਕੀਤਾ, ਮਿਲ ਜਾਂਦਾ ਹੈ। ਤੇ ਉਹ ਗੁਰ ਸ਼ਬਦ ਦੇ ਨਾਲ ਜੁੜ ਕੇ ਗੁਰ ਸ਼ਬਦੀ ਸੁਖ ਪਾਵਣਿਆ, ਸੁੱਖਾਂ ਦੀ ਪ੍ਰਾਪਤੀ ਕਰਦੇ ਨੇ। ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਲੈਂਦੇ ਨੇ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਅਰਦਾਸ ਕਰੀਏ ਸਾਨੂੰ ਵੀ ਸਮਝ ਆ ਜਾਏ, ਹਰ ਇੱਕ ਹਿਰਦੇ ਦੇ ਅੰਦਰ ਉਸ ਅਕਾਲ ਪੁਰਖ ਮਾਲਕ ਦੇ ਨਾਮ ਦੀ ਪਹਿਚਾਣ ਹੋ ਜਾਏ, ਉਸ ਮਾਲਕ ਦਾ ਵਾਸਾ ਸਭ ਦੇ ਅੰਦਰ ਨਜ਼ਰ ਆਉਣ ਲੱਗ ਜਾਏ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।